ਵੈਨਕੂਵਰ ਦੇ ਪਬਲਿਕ ਸਕੂਲਾਂ ਦੇ ਵਿੱਚ ਸੈੱਲਫੋਨ ਦੀ ਵਰਤੋਂ ਨੂੰ ਸੀਮਿਤ ਕਰਨ ਦੇ ਪ੍ਰਸਤਾਵ ਦੇ ਵਿੱਚ ਸਕੂਲ ਬੋਰਡ ਦੇ ਵੱਲੋਂ ਇਸ ਮਾਮਲੇ ਤੇ VOTING ਕਰਨ ਤੋਂ ਬਾਅਦ ਦੇਰੀ ਹੋ ਗਈ ਹੈ। ਬੋਰਡ ਨੇ ਸ਼ਬਦਾਵਲੀ ਦੇ ਵਿੱਚ ਆਖਰੀ ਮਿੰਟ ਦੀਆਂ ਤਬਦੀਲੀਆਂ ਕਾਰਨ ਬਹਿਸ ਨੂੰ ਮਈ ਤੱਕ ਮੁਲਤਵੀ ਕਰ ਦਿੱਤਾ। ABC Vancouver ਦੇ ਟਰਸਟੀ ਤੇ ਸਕੂਲ ਬੋਰਡ ਦੀ ਚੇਅਰ ਵਿਕਟੋਰੀਆ ਜੰਗ ਦੁਆਰਾ ਮਤਾ ਲਿਆਂਦਾ ਗਿਆ ਕਿ ਕਿੰਡਰਗਾਰਟਨ ਤੋਂ ਗ੍ਰੇਡ 6 ਤੱਕ ਦੇ ਵਿਦਿਆਰਥੀਆਂ ਨੂੰ ਪੂਰੇ ਸਕੂਲੀ ਦਿਨ ਲਈ ਸਾਇਲੈਂਟ ਰੱਖਣ ਦੀ ਲੋੜ ਹੋਵੇਗੀ, ਉਦੋਂ ਤੱਕ ਜਦੋਂ ਤੱਕ ਕਿ ਉਹ ਉਹਨਾਂ ਦੇ ਐਜੂਕੇਟਰਸ ਜਿਹੜੇ ਨੇ ਉਹ ਉਹਨਾਂ ਨੂੰ ਇਜਾਜ਼ਤ ਨਹੀਂ ਦਿੰਦੇ। ਇਹ ਪ੍ਰਸਤਾਵ ਉਦੋਂ ਆਇਆ ਜਦੋਂ ਪ੍ਰੋਵਿੰਸ ਨੇ ਜਨਵਰੀ ਦੇ ਵਿੱਚ ਐਲਾਨ ਕੀਤਾ ਸੀ ਕਿ ਸਕੂਲੀ ਜ਼ਿਲ੍ਹਿਆਂ ਨੂੰ ਸਕੂਲਾਂ ਦੇ ਵਿੱਚ ਡਿਵਾਈਸ ਦੀ ਵਰਤੋਂ ਤੇ ਸੋਸ਼ਲ ਮੀਡੀਆ ਦੀ ਪਹੁੰਚ ਦਿਸ਼ਾ ਨਿਰਦੇਸ਼ ਲਾਗੂ ਕਰਨ ਦੀ ਲੋੜ ਹੋਵੇਗੀ। ਕਿੰਡਰਗਾਰਟਨ ਤੋਂ ਗ੍ਰੇਡ 6 ਤੱਕ ਦੇ ਵਿਦਿਆਰਥੀਆਂ ਨੂੰ ਫੋਨਾਂ ਨੂੰ ਸਾਇਲੈਂਟ ਤੇ ਸਾਈਟ ਤੋਂ ਬਾਹਰ ਰੱਖਣ ਲਈ ਬੁਲਾਉਣ ਵਾਲੇ Vancouver School Board ਦੇ ਮੋਸ਼ਨ ਤੇ ਅਗਲੇ ਮਹੀਨੇ ਬਹਿਸ ਹੋਵੇਗੀ। ਇਹ ਮੋਸ਼ਨ ਚੇਅਰ ਵਿਕਟੋਰੀਆ ਜੰਗ ਵੱਲੋਂ ਸੋਮਵਾਰ ਰਾਤ ਨੂੰ ਪੇਸ਼ ਕੀਤਾ ਗਿਆ ਸੀ ਕਿ ਵੈਨਕੂਵਰ ਦੇ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੇ ਨਿੱਜੀ ਡਿਜੀਟਲ ਡਿਵਾਈਸਾਂ ਦੀ ਵਰਤੋਂ ਨੂੰ ਸੀਮਿਤ ਕਰਨ ਲਈ ਕੋਡ ਆਫ ਅਪਡੇਟ ਕੀਤੇ ਜਾਣ। ਕਿੰਡਰਗਾਰਟਨ ਤੋਂ ਗ੍ਰੇਡ 6 ਤੱਕ ਦੇ ਵਿਦਿਆਰਥੀਆਂ ਨੂੰ ਪੂਰੇ ਸਕੂਲੀ ਦਿਨ ਲਈ ਫੋਨ ਨੂੰ ਸਾਇਲੈਂਟ ਰੱਖਣ ਦੀ ਲੋੜ ਹੈ, ਜਦੋਂ ਤੱਕ ਕਿਸੇ ਵੀ ਅਧਿਆਪਕ ਕੋਲੋਂ ਇਜਾਜ਼ਤ ਨਹੀਂ ਲੈਂਦੇ। ਜੰਗ ਨੇ ਕਿਹਾ ਕਿ ਧਿਆਨ ਭਟਕਾਉਣ ਵਾਲੇ ਹਨ ਤੇ ਉਹ ਵਿਕਾਸ ਨੂੰ ਪ੍ਰਭਾਵਿਤ ਕਰਦੇ ਨੇ ਤੇ ਇਹ ਮਹੱਤਵਪੂਰਨ ਹੈ ਕਿ ਅਸੀਂ ਸਿਹਤਮੰਦ ਵਾਤਾਵਰਣ ਨੂੰ ਉਤਸ਼ਾਹਿਤ ਕਰਨ ਦੇ ਲਈ ਦਿਸ਼ਾ ਨਿਰਦੇਸ਼ ਲਾਗੂ ਕਰੀਏ। ਉਹਨਾਂ ਕਿਹਾ ਕਿ ਸਾਨੂੰ ਲੱਗਦਾ ਹੈ ਕਿ ਸੋਸ਼ਲ ਮੀਡੀਆ ਦੇ ਆਲੇ ਦੁਆਲੇ ਟਿਕਟੌਕ ਤੇ ਹੋਰ ਐਪਾਂ, ਜਿਨ੍ਹਾਂ ਦੇ ਬੱਚੇ ਆਦੀ ਨੇ, ਜਿਸ ਵਿੱਚ ਬਹੁਤ ਸਾਰੇ ਐਡਲਟ ਵੀ ਸ਼ਾਮਿਲ ਨੇ, ਉਹਨਾਂ ਨੂੰ ਟੈਕ ਕ੍ਰਿਟੀਕਲ ਸਿਖਾਉਣਾ ਜ਼ਰੂਰੀ ਹੈ। ਇਸ ਲਈ ਇਹ ਮੋਸ਼ਨ ਉਹਨਾਂ ਵੱਲੋਂ ਇੱਕ ਵੱਡਾ ਕਦਮ ਹੈ। ਇਹ ਗੱਲ ਵੀ ਉਹਨਾਂ ਕਹੀ ਕਿ ਕਲਾਸ ਵਿੱਚ ਡਿਵਾਈਸਾਂ ਨਾਲ ਨਜਿੱਠਣਾ ਅਕਸਰ ਗੁੰਝਲਦਾਰ ਮਾਮਲਾ ਹੈ। ਇਹ ਪ੍ਰਸਤਾਵ ਉਦੋਂ ਆਇਆ ਜਦੋਂ ਪ੍ਰੋਵਿੰਸ ਨੇ ਜਨਵਰੀ ਵਿੱਚ ਐਲਾਨ ਕੀਤਾ ਸੀ ਕਿ ਸਕੂਲੀ ਜ਼ਿਲ੍ਹਿਆਂ ਨੂੰ ਸਕੂਲਾਂ ਵਿੱਚ ਡਿਵਾਈਸ ਦੀ ਵਰਤੋਂ ਤੇ ਸੋਸ਼ਲ ਮੀਡੀਆ ਦੀ ਪਹੁੰਚ ਲਈ ਨਵੇਂ ਦਿਸ਼ਾ ਨਿਰਦੇਸ਼ ਲਾਗੂ ਕਰਨ ਦੀ ਲੋੜ ਹੋਵੇਗੀ। ਪ੍ਰੀਮੀਅਰ ਡੇਵਿਡ ਈਬੀ ਵੱਲੋਂ ਆਨਲਾਈਨ ਜ਼ਬਰਦਸਤੀ ਤੋਂ ਪ੍ਰਭਾਵਿਤ ਪਰਿਵਾਰ ਨਾਲ ਕੀਤੇ ਵਾਅਦੇ ਤੋਂ ਬਾਅਦ ਇਹ ਬੱਚਿਆਂ ਨੂੰ ਆਨਲਾਈਨ ਖਤਰਿਆਂ ਤੋਂ ਸੁਰੱਖਿਅਤ ਰੱਖਣ ਲਈ ਵਧੇ ਹੋਏ ਉਪਾਵਾਂ ਦਾ ਹਿੱਸਾ ਸੀ। ਓਨਟਾਰੀਓ ਦੇ ਪਬਲਿਕ ਸਕੂਲਾਂ ਦੇ ਵਿੱਚ ਹਾਲ ਹੀ ਵਿੱਚ ਸੈੱਲਫੋਨ ਦੀ ਵਰਤੋਂ ਬਾਰੇ ਪਾਬੰਦੀਆਂ ਲਾਗੂ ਕੀਤੀਆਂ ਗਈਆਂ ਨੇ। ਅਗਲੇ ਸਕੂਲੀ ਸਾਲ ਦੀ ਸ਼ੁਰੂਆਤ ਕਰਦੇ ਹੋਏ ਕਿੰਡਰਗਾਰਟਨ ਤੋਂ ਗ੍ਰੇਡ 6 ਦੇ ਵਿਦਿਆਰਥੀਆਂ ਨੂੰ ਪੂਰੇ ਸਕੂਲੀ ਦਿਨ ਲਈ ਫੋਨਾਂ ਨੂੰ ਸ਼ਾਂਤ ਯਾਨੀ ਕਿ ਸਾਇਲੈਂਟ ਤੇ ਨਜ਼ਰ ਤੋਂ ਬਾਹਰ ਰੱਖਣ ਦੀ ਲੋੜ ਹੋਵੇਗੀ, ਜਦੋਂ ਤੱਕ ਕਿ ਕਿਸੇ ਸਿੱਖਿਅਕ ਦੁਆਰਾ ਉਹਨਾਂ ਨੂੰ ਸਪਸ਼ਟ ਤੌਰ ਤੇ ਇਜਾਜ਼ਤ ਨਾ ਦਿੱਤੀ ਜਾਵੇ। ਉਦੋਂ ਤੱਕ ਗ੍ਰੇਡ 7 ਤੋਂ 12 ਦੇ ਵਿਦਿਆਰਥੀ ਵੀ ਕਲਾਸ ਦੇ ਸਮੇਂ ਦੌਰਾਨ ਸੈੱਲ ਫੋਨ ਤੇ ਪਾਬੰਦੀ ਲਗਾਉਂਦੇ ਹੋਏ ਦਿਖਣਗੇ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਵੈਬਸਾਈਟਾਂ ਨੂੰ ਓਨਟਾਰੀਓ ਦੇ ਸਾਰੇ ਸਕੂਲ ਨੈਟਵਰਕ ਤੇ ਡਿਵਾਈਸਾਂ ਤੋਂ ਹਟਾ ਦਿੱਤਾ ਜਾਏਗਾ ਤੇ ਰਿਪੋਰਟ ਕਾਰਡਾਂ ਵਿੱਚ ਕਲਾਸ ਵਿੱਚ ਵਿਦਿਆਰਥੀਆਂ ਦੇ ਧਿਆਨ ਭਟਕਣ ਤੇ ਪੱਧਰਾਂ ਤੇ ਟਿੱਪਣੀਆਂ ਵੀ ਸ਼ਾਮਿਲ ਹੋਣਗੀਆਂ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਸਰੀ ਦੇ ਇੱਕ ਵਿਅਕਤੀ ਨੂੰ ਸੋਮਵਾਰ ਨੂੰ ਵਾਈਟ ਰੌਕ ਵਿੱਚ ਘਾਤਕ ਤਰੀਕੇ ਦੇ ਨਾਲ ਚਾਕੂ ਮਾਰਨ ਦੇ ਸਬੰਧ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਨੇ ਪਿਛਲੇ ਹਫ਼ਤੇ ਆਸੇ-ਪਾਸੇ ਸਭ ਨੂੰ ਹਿਲਾ ਕੇ ਰੱਖ ਦਿੱਤਾ।
ਇਹ ਅਜਿਹੀ ਘਟਨਾ ਸੀ ਜਿਸ ਨਾਲ ਕਾਫੀ ਸਾਰੇ ਲੋਕਾਂ ਦੇ ਵਿੱਚ ਖੌਫ ਪੈਦਾ ਹੋਇਆ। ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਯਾਨੀ ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਮੰਗਲਵਾਰ 23 ਅਪ੍ਰੈਲ ਨੂੰ 26 ਸਾਲਾਂ ਕੁਲਵਿੰਦਰ ਸੋਹੀ ਦਾ ਚਾਕੂ ਮਾਰਨ ਦੇ ਮਾਮਲੇ ਦੇ ਵਿੱਚ ਇੱਕ 28 ਸਾਲੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਸੋਹੀ ਡਾਲਫਿਨ ਸਟਰੀਟ ਦੇ ਬਿਲਕੁਲ ਪੂਰਬ ਦੇ ਵਿੱਚ ਮਰੀਨ ਡਰਾਈਵ ਦੇ ਨੇੜੇ ਇੱਕ ਦੋਸਤ ਦੇ ਨਾਲ ਸੀ, ਜਦੋਂ ਉਸ ਨੂੰ ਰਾਤੀ 9:30 ਵਜੇ ਤੋਂ ਪਹਿਲਾਂ ਚਾਕੂ ਮਾਰਿਆ ਗਿਆ ਸੀ। 28 ਅਪ੍ਰੈਲ ਦਿਨ ਐਤਵਾਰ ਨੂੰ ਸਾਈਪਰਸ ਸਟਰੀਟ ਦੇ ਮਰੀਨ ਲੇਨ ਵਿਖੇ ਸੋਹੀ ਦੇ ਪਰਿਵਾਰ ਵੱਲੋਂ ਕੈਂਡਲ ਲਾਈਟ ਵਿਜਲ ਵੀ ਕੀਤਾ ਗਿਆ। ਜਾਂਚ ਟੀਮ ਨੇ ਕਿਹਾ ਕਿ ਅਸੀਂ ਸੁਰੱਖਿਆ ਦੇ ਲਈ ਜਨਤਾ ਦੀ ਚਿੰਤਾ ਨੂੰ ਪਛਾਣਦੇ ਵੀ ਹਾਂ, ਜਿੰਨੀ ਜਲਦੀ ਹੋ ਸਕੇ ਅਪਡੇਟ ਅੱਗੇ ਕਰਾਂਗੇ। ਤੇ ਜਾਂਚ ਟੀਮ ਨੇ ਇਹ ਵੀ ਕਿਹਾ ਕਿ ਅਸੀਂ ਅਜੇ ਵੀ ਗਵਾਹਾਂ ਨੂੰ ਅੱਗੇ ਆਉਣ ਲਈ ਕਹਿ ਰਹੇ ਹਾਂ ਤੇ ਰਾਤ 8 ਤੋਂ 10 ਵਜੇ ਦੇ ਵਿਚਕਾਰ ਖੇਤਰ ਦੇ ਵਿੱਚ ਕਿਸੇ ਵੀ ਵਿਅਕਤੀ ਤੋਂ ਡੈਸ਼ ਕੈਮ ਫੁਟੇਜ ਜਿਹੜੀ ਹੈ ਉਹ ਭਾਲੀ ਜਾ ਰਹੀ ਹੈ। 28 ਸਾਲਾਂ ਕੁਲਵਿੰਦਰ ਸੋਹੀ ਦੀ ਮੌਤ ਛੁਰਾ ਮਾਰਨ ਦੇ ਨਾਲ ਹੋਈ ਹੈ। ਐਤਵਾਰ ਨੂੰ 28 ਅਪ੍ਰੈਲ ਨੂੰ ਪੁਲਿਸ ਨੇ 189 ਸਟਰੀਟ ਤੇ ਇੱਕ ਘਰ ਦੇ ਵਿੱਚ ਬ੍ਰੇਕ ਇਨ ਦੀ ਕੋਸ਼ਿਸ਼ ਬਾਰੇ ਕਾਲ ਦਾ ਜਵਾਬ ਦਿੱਤਾ, ਜਿਸ ਤੇ ਦੋ ਵਿਅਕਤੀਆਂ ਨੂੰ ਕਥਿਤ ਤੌਰ ਦੇ ਉੱਤੇ ਘਰ ਦੇ ਵਿੱਚ ਦਾਖਲ ਹੋਣ ਤੇ ਕੋਸ਼ਿਸ਼ ਦੇ ਵਿੱਚ ਇੱਕ ਸੰਦ ਤੇ ਸਰੀਰਕ ਤਾਕਤ ਦੀ ਵਰਤੋਂ ਕਰਦੇ ਹੋਏ ਦੇਖਿਆ ਗਿਆ। ਇਸ ਘਟਨਾ ਵਿੱਚ ਬ੍ਰੇਕ ਇਨ ਦੀ ਕੋਸ਼ਿਸ਼ ਦੌਰਾਨ ਦੋਵਾਂ ਸ਼ੱਕੀਆਂ ਨੇ ਮਾਸਕ ਪਾਏ ਹੋਏ ਸੀ। ਇਸੇ ਲਈ ਜਾਂਚ ਕੀਤੀ ਜਾ ਰਹੀ ਹੈ ਕਿ ਕੀ ਇਹ ਫੜੇ ਗਏ ਸ਼ੱਕੀਆਂ ਦਾ ਸਬੰਧ ਜਿਹੜੀ ਘਟਨਾ ਵਾਈਟ ਰੌਕ ਵਿਖੇ ਵਾਪਰੀ ਹੈ ਉਸ ਨਾਲ ਹੈ ਜਾਂ ਨਹੀਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।